2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਹੋਵੇਗੀ ਅਹਿਮ ਮੀਟਿੰਗ। Sukhbir Badal ਸਣੇ 2007 ਤੋਂ 2017 ਤੱਕ ਦੇ ਸਾਰੇ ਕੈਬਨਿਟ ਮੰਤਰੀ ਤਲਬ। 2015 ਦੇ ਕੋਰ ਕਮੇਟੀ ਦੇ ਮੈਂਬਰਾਂ ਨੂੰ ਵੀ ਪੇਸ਼ ਹੋਣ ਦੇ ਆਦੇਸ਼। Akal takht sahib ਨੇ ਤਿੰਨ ਸਾਬਕਾ ਜਥੇਦਾਰਾਂ ਤੋਂ ਵੀ ਮੰਗਿਆ ਸਪਸ਼ਟੀਕਰਨ। ਗਿਆਨੀ ਗੁਰਬਚਨ ਸਿੰਘ ਅਤੇ ਗਿਆਨੀ ਗੁਰਮੁਖ ਸਿੰਘ ਨੂੰ ਸਪਸ਼ਟੀਕਰਨ ਦੇਣ ਨੂੰ ਕਿਹਾ। ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਤੋਂ ਵੀ ਮੰਗੀ ਗਈ ਸਫਾਈ। ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਤੇ ਸੁਪਰੀਮ ਕੋਰਟ ਨੇ 4 ਹਫ਼ਤਿਆਂ ਦੇ ਲਈ ਟਾਲੀ ਸੁਣਵਾਈ। ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦਿਆਂ ਕੇਂਦਰ ਸਰਕਾਰ ਨੇ ਮੰਗਿਆ ਹੋਰ ਸਮਾਂ। ਰਾਜੋਆਣਾ ਨੇ ਪਟੀਸ਼ਨ ਤੇ ਜਲਦ ਫੈਸਲੇ ਦੇ ਲਈ ਕੀਤੀ ਹੈ ਅਪੀਲ। ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ, ਮੁੱਖ ਮੰਤਰੀ ਮਾਨ ਨੇ ਬਿਜਲੀ ਬੋਰਡ ਦੇ ਵਿੱਚ ਨਵ ਨਿਯੁਕਤ ਉਮੀਦਵਾਰਾਂ ਨੂੰ ਸੌਂਪੇ ਨਿਯੁਕਤੀ ਪੱਤਰ। ਚੰਡੀਗੜ੍ਹ ਦੇ ਟੈਗੋਰ ਥੀਏਟਰ ਦੇ ਵਿੱਚ ਹੋਇਆ ਪ੍ਰੋਗਰਾਮ। ਦਾਅਵਿਆਂ ਤੇ ਵਿਵਾਦ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦਾ ਪਹਿਲਾ ਬਿਆਨ, ਵੱਡੇ ਵੱਡੇ ਡਾਕਟਰਾਂ ਦੀ ਸਲਾਹ ਦੇ ਨਾਲ ਹੀ ਬਣਾਈ ਤੇ ਦਿੱਤੀ ਗਈ ਡਾਈਟ, ਜਲਦ ਰਿਲੀਜ਼ ਕਰਾਂਗੇ ਪੂਰਾ ਡਾਈਟ ਚਾਰਟ। ਸਾਬਕਾ ਡੀਜੀਪੀ ਸੁਮੇਧ ਸੈਣੀ ਨੂੰ ਬਲਵੰਤ ਸਿੰਘ ਮੁਲਤਾਨੀ ਕੇਸ ਦੇ ਵਿੱਚ ਹਾਈ ਕੋਰਟ ਤੋਂ ਆਰਜ਼ੀ ਰਾਹਤ। ਹਾਈ ਕੋਰਟ ਨੇ ਚਾਰਜ ਫਰੇਮ ਕਰਨ ਤੇ ਲਗਾਈ ਰੋਕ। 10 ਦਸੰਬਰ ਨੂੰ ਹੋਵੇਗੀ ਫਾਈਨਲ ਸੁਣਵਾਈ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਅੱਜ ਜ਼ਿਕਰ ਕਰਾਂਗੇ ਅਸੀਂ ਸਿੰਗਰ ਦਾ। ਸਿੰਗਰ ਉਹ ਜਿਸ ਦੇ ਝਗੜੇ ਦੀਆਂ ਤਸਵੀਰਾਂ ਸਾਹਮਣੇ ਆਈਆਂ। ਜੀ ਹਾਂ, ਜਦੋਂ ਸਟੇਜ ਦੇ ਉੱਤੇ ਜਾ ਕੇ ਹਮਲਾ ਕਰ ਦਿੱਤਾ ਜਾਵੇ, ਗਲਾਵੇਂ ਤੋਂ ਫੜ ਲਿਆ ਜਾਵੇ ਤੇ ਉਹ ਸਿੰਗਰ ਸਫਾਈ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਜ਼ਿਕਰ ਹੋਏਗਾ ਇੱਕ ਨੌਜਵਾਨ ਦਾ, ਉਮਰ ਜ਼ਿਆਦਾ ਨਹੀਂ ਹੈ, 22-23 ਸਾਲ ਦੱਸੀ ਜਾ ਰਹੀ ਹੈ, ਪਰ ਚੜ ਗਿਆ ਬਹੁਤ ਉੱਚੀ ਟੈਂਕੀ ਦੇ ਉੱਤੇ। ਮੁੱਦਾ ਸੀ ਵਿਆਹ ਦਾ। ਜੀ ਹਾਂ, ਲਵ ਮੈਰਿਜ ਕਰਵਾਉਣਾ ਚਾਹੁੰਦਾ ਇਹ ਸ਼ਖਸ, ਇਹ ਵੀ ਖਬਰ ਤੁਹਾਨੂੰ ਦੱਸਾਂਗੇ। ਤੇ ਗੱਲ ਹੋਵੇਗੀ ਪ੍ਰੋਜੈਕਟ ਦੀ, ਜਦੋਂ 250 ਕਰੋੜ ਦੇ ਪ੍ਰੋਜੈਕਟ ਦੇ ਉੱਤੇ ਪੱਥਰਬਾਜ਼ੀ ਕਰ ਦਿੱਤੀ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਅੱਜ ਜ਼ਿਕਰ ਉਹਨਾਂ ਲੋਕਾਂ ਦੇ ਲਈ ਇੱਕ ਅਹਿਮ ਖਬਰ ਦਾ ਵੀ, ਜਿਹੜੇ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਅੱਖਾਂ ਬੰਦ ਕਰਕੇ ਗੂਗਲ ਮੈਪ ਦਾ ਸਹਾਰਾ ਲੈਂਦੇ ਨੇ। ਗੂਗਲ ਮੈਪ ਦੀ ਗਲਤੀ ਦੇ ਨਾਲ ਜਾਨ ਚਲੀ ਗਈ। ਇਹ ਪੂਰੀ ਖਬਰ ਤਫਸੀਲ ਦੇ ਨਾਲ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਅੱਖਾਂ ਬੰਦ ਕਰਕੇ ਭਰੋਸਾ ਕਰਨ ਦੇ ਨਾਲ ਵੀ ਫਰਕ ਤਾਂ ਪੈਂਦਾ ਹੈ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗੱਲ ਹੋਵੇਗੀ ਗੈਰੀ ਸੰਧੂ ਦੀ। ਗੈਰੀ ਸੰਧੂ ਨੇ ਹੁਣ Clarification ਦਿੱਤੀ ਹੈ। ਆਸਟ੍ਰੇਲੀਆ ਦੇ ਵਿੱਚ ਸ਼ੋਅ ਹੋਇਆ ਤੇ ਸ਼ੋਅ ਦੇ ਦੌਰਾਨ ਹਮਲਾ ਹੋਇਆ ਤੇ ਉਸ ਦੇ ਉੱਤੇ ਹੁਣ ਗੈਰੀ ਦੀ ਆਈ ਹੈ ਸਫਾਈ ਤੇ ਕਿਹਾ ਕਿ ਸ਼ਖਸ ਨੇ ਮੇਰੀ ਟੀਮ ਦੇ ਮੈਂਬਰ ਨੂੰ ਗਾਲਾਂ ਕੱਢੀਆਂ ਸੀ। ਇਹ ਗੈਰੀ ਸੰਧੂ ਕਹਿ ਰਹੇ ਨੇ ਤੇ ਕਿਹਾ ਕਿ ਜਿਸ ਨੇ ਲੜਨਾ ਹੈ ਉਹ ਮੈਦਾਨ ਦੇ ਵਿੱਚ ਆਵੇ, ਸ਼ੋਅ ਦੇ ਵਿੱਚ ਨਹੀਂ। ਮੀਡੀਆ ਨੇ ਤੋੜ ਮਰੋੜ ਕੇ ਇਸ ਪੂਰੀ ਵੀਡੀਓ ਨੂੰ ਦਿਖਾਇਆ। 18 ਨਵੰਬਰ ਨੂੰ ਇਹ ਪੂਰਾ ਘਟਨਾਕ੍ਰਮ ਹੋਇਆ ਸੀ ਸਟੇਜ ਦੇ ਉੱਤੇ। ਦਰਅਸਲ ਪੰਜਾਬੀ ਗਾਇਕ ਗੈਰੀ ਸੰਧੂ 18 ਨਵੰਬਰ ਨੂੰ ਆਸਟ੍ਰੇਲੀਆ ਦੇ ਵਿੱਚ ਲਾਈਵ ਸ਼ੋਅ ਕਰ ਰਹੇ ਸੀ, ਨਿਊ ਸਾਊਥ ਵੇਲਜ਼ ਦੇ ਵਿੱਚ, ਆਸਟ੍ਰੇਲੀਆ 'ਚ। ਉਸ ਦੌਰਾਨ ਲਾਈਵ ਸ਼ੋਅ ਦੇ ਦੌਰਾਨ ਹਮਲਾ ਹੋਇਆ ਤੇ ਇੱਕ ਸ਼ਖਸ ਦੇ ਵੱਲੋਂ ਸਟੇਜ ਦੇ ਉੱਤੇ ਚੜ੍ਹ ਕੇ ਗਾਇਕ ਤੇ ਹਮਲਾ ਕੀਤਾ ਗਿਆ।
ਦਰਅਸਲ ਇਹ ਪੂਰਾ ਮਾਮਲਾ ਸ਼ੁਰੂ ਹੁੰਦਾ ਹੈ ਕਿ ਸਟੇਜ ਦੇ ਹੇਠਾਂ ਤੇ ਸਟੇਜ ਦੇ ਉੱਤੇ ਦੋਵੇਂ ਇੱਕ ਦੂਜੇ ਨੂੰ ਕੁਝ ਬੋਲ ਰਹੇ ਸਨ ਤੇ ਇਸ ਵਿਚਾਲੇ ਕੁਝ ਇਤਰਾਜ਼ਯੋਗ ਇਸ਼ਾਰਾ ਕਰ ਦਿੱਤਾ ਗਿਆ ਗੈਰੀ ਦੇ ਵੱਲੋਂ। ਉਸ ਦੀਆਂ ਵੀ ਤਸਵੀਰਾਂ ਸਾਹਮਣੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਨੇ। ਤੇ ਫਿਰ ਤੈਸ਼ ਦੇ ਵਿੱਚ ਆਏ ਦੋ ਨੌਜਵਾਨ ਸਟੇਜ ਦੇ ਉੱਤੇ ਚੜ੍ਹ ਗਏ ਤੇ ਉੱਥੇ ਹੀ ਗੈਰੀ ਦੇ ਨਾਲ ਕੁੱਟਮਾਰ ਕਰਨ ਲੱਗੇ। ਹਮਲੇ ਦੇ ਵਿੱਚ ਸ਼ਖਸ ਨੇ ਗੈਰੀ ਸੰਧੂ ਦਾ ਗਲਾ ਤੱਕ ਫੜ ਲਿਆ ਸੀ, ਜਿਸ ਤੋਂ ਬਾਅਦ ਸੁਰੱਖਿਆ ਮੁਲਾਜ਼ਮਾਂ ਨੇ ਭਾਰੀ ਜਦੋਜਹਿਦ ਤੋਂ ਬਾਅਦ ਹਮਲਾਵਰ ਨੂੰ ਕਾਬੂ ਕਰਕੇ ਗਾਇਕ ਨੂੰ ਬਚਾਇਆ।
ਇਹ ਮੁੰਡਾ ਮੂਹਰੇ ਖੜਾ ਸੀ, ਉਹਨੇ ਇਹਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ ਸੀ। ਤਾਂ ਬੇਸਿਕਲੀ ਉਹ ਨਿਊਜ਼ ਵਾਲਿਆਂ ਨੇ ਤੋੜ ਕੇ ਇੱਧਰ ਨਾ ਖਰਾਬ ਕਰ ਦਿੱਤਾ।
ਹਾਲਾਂਕਿ ਹੁਣ ਗੈਰੀ ਸੰਧੂ ਕਹਿ ਰਹੇ ਨੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦੀ ਟੀਮ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਸੀ, ਜਿਸ ਨੂੰ ਕੋਈ ਦਿੱਕਤ ਆ ਉਹ ਮੈਦਾਨ ਦੇ ਵਿੱਚ ਆਵੇ, ਸ਼ੋਅ ਦੇ ਵਿੱਚ ਆ ਕੇ ਲੜਾਈ ਨਾ ਕਰੇ।
ਐਨੀਵੇ, ਵੈਸੇ ਜੇ ਕਿਸੇ ਨੇ ਲੜਨਾ ਹੁੰਦਾ ਨਾ, ਪੱਧਰੀ ਗਰਾਊਂਡ ਚ ਲੜਿਆ ਕਰੋ। ਉਹ ਛੱਡੋ, ਉਹ ਤਾਂ ਵਿਚਾਰਾ ਕੁੱਟਿਆ ਗਿਆ, ਵੈਸੇ ਮਾੜੀ ਗੱਲ ਹੋਈ ਆ ਉਹ, ਨੋ ਗੁੱਡ। ਤੇ ਇੱਕ ਹੋਰ ਸ਼ਰਾਬੀ ਸੀ ਨਾ, ਸਾਈਡ ਤੇ ਖੜਾ ਸੀ, ਇਹ ਮੁੰਡਾ ਮੂਹਰੇ ਖੜਾ ਸੀ, ਉਹਨੇ ਇਹਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ ਸੀ। ਮੈਂ ਉਹਨੂੰ ਕਿਹਾ, ਤਾਂ ਬੇਸਿਕਲੀ ਉਹ ਨਿਊਜ਼ ਵਾਲਿਆਂ ਨੇ ਤੋੜ ਕੇ ਇੱਧਰ ਉੱਧਰ ਜਿੱਦਾਂ ਨਾ ਖਰਾਬ ਕਰ ਦਿੱਤਾ। ਐਨੀਵੇ, ਮੈਂ ਵੈਸੇ ਹੀ ਮੈਂ ਤਾਂ ਉੱਦਾਂ ਵੀ ਘੱਟ ਫੇਮਸ ਅੱਜ ਕੱਲ, ਮੈਂ ਕਿਹਾ ਨਿਊਜ਼ ਵਾਲੇ ਚਲਾਈ ਚਲੋ, ਕੋਈ ਚੱਕਰ ਨਹੀਂ। ਵੈਸੇ ਜੇ ਕਿਸੇ ਨੇ ਲੜਨਾ ਹੁੰਦਾ ਨਾ, ਪੱਧਰੀ ਗਰਾਊਂਡ ਚ ਲੜਿਆ ਕਰੋ, ਮੇਲੇ ਚ ਆ ਕੇ ਨਾ ਲੜਿਆ ਕਰੋ, ਸਮਝਦੇ ਹੋ? ਐਨੀਵੇ, ਪੰਜਾਬੀਆਂ ਲਈ ਤਾੜੀ ਲਾ ਲਓ ਆਪਣੇ ਆਪ ਲਈ, ਲੜਿਆ ਨਾ ਕਰੋ, ਪਿਆਰ ਨਾਲ ਰਿਹਾ ਕਰੋ। ਵੈਸੇ ਆਪਾਂ ਤਾਂ ਵੈਸੇ ਹੀ 2% ਆ, ਵੀ ਓਨਲੀ 2%। 5 ਵਜੇ ਆਈ ਲਵ।
ਖੈਰ, ਪੰਜਾਬੀ ਸਿੰਗਰ ਖੂਬ ਚਰਚਾ ਦੇ ਵਿੱਚ ਨੇ। ਪੰਜਾਬੀ ਗਾਇਕ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਆਪਣੇ ਅਖਾੜੇ ਲਗਾਉਣ ਜਾਂਦੇ ਨੇ ਔਰ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਟੂਰ ਹੁੰਦੇ ਨੇ ਇਹਨਾਂ ਦੇ ਅਲੱਗ-ਅਲੱਗ ਥਾਵਾਂ ਦੇ ਉੱਤੇ। ਜਿਵੇਂ ਆਸਟ੍ਰੇਲੀਆ ਗਏ ਤਾਂ ਆਸਟ੍ਰੇਲੀਆ ਦੇ ਵਿੱਚ 4-5 ਥਾਵਾਂ ਦੇ ਉੱਤੇ ਟੂਰ ਹੋਣਗੇ ਤੇ ਉੱਥੇ ਅਲੱਗ-ਅਲੱਗ ਥਾਵਾਂ ਦੇ ਉੱਤੇ ਸਟੇਜ ਬੁੱਕ ਕੀਤੀ ਹੁੰਦੀ ਹੈ। ਬਹੁਤ ਵੱਡੀ ਗਿਣਤੀ 'ਚ ਉੱਥੇ ਉਹਨਾਂ ਦੇ ਫੈਨਸ, ਦਰਸ਼ਕ ਪਹੁੰਚਦੇ ਨੇ ਤੇ ਇਸ ਦੌਰਾਨ ਹੀ ਇਹ ਪੂਰਾ ਘਟਨਾਕ੍ਰਮ ਹੋਇਆ। ਖੈਰ, ਜਿਵੇਂ ਦਲਜੀਤ ਦੋਸਾਂਝ ਖੂਬ ਚਰਚਾ ਦੇ ਵਿੱਚ ਨੇ, ਉਸੇ ਤਰੀਕੇ ਨਾਲ ਪੰਜਾਬ ਦੇ ਬਹੁਤ ਸਾਰੇ ਸਿੰਗਰ ਨੇ, Garry Sandhu is one of them, ਜਿਹੜੇ ਖੂਬ ਚਰਚਾ ਦੇ ਵਿੱਚ ਰਹਿੰਦੇ ਨੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਜਥੇਦਾਰ ਸਾਹਿਬ ਦੀ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ 2 ਦਸੰਬਰ ਨੂੰ ਸ਼੍ਰੀ akal takht sahib ਦੇ ਉੱਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦ ਲਈ ਹੈ ਤੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਤਲਬ ਕੀਤਾ ਗਿਆ ਹੈ। ਇਸ ਤੋਂ ਇਲਾਵਾ 2007 ਤੋਂ ਲੈ ਕੇ 2017 ਤੱਕ ਦੇ ਕੈਬਨਿਟ ਮੰਤਰੀਆਂ ਨੂੰ ਵੀ ਪੇਸ਼ ਹੋਣ ਦੇ ਆਦੇਸ਼ ਨੇ। ਸ਼੍ਰੋਮਣੀ akali dal ਦੀ ਤਤਕਾਲੀ ਕੋਰ ਕਮੇਟੀ, ਐਸਜੀਪੀਸੀ ਦੀ 2015 ਵੇਲੇ ਦੀ ਅੰਤਰਿਮ ਕਮੇਟੀ ਨੂੰ ਵੀ ਤਲਬ ਕੀਤਾ ਗਿਆ ਹੈ, ਜਦਕਿ ਐਸਜੀਪੀਸੀ ਦੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਐਸਜੀਪੀਸੀ ਦੇ ਮੌਜੂਦਾ ਸਕੱਤਰਾਂ ਨੂੰ ਵੀ ਅਕਾਲ ਤਖਤ ਨੇ ਤਲਬ ਕਰ ਲਿਆ ਹੈ। ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਫੈਸਲੇ ਤੋਂ ਬਾਅਦ ਸ਼੍ਰੋਮਣੀ akali dal ਦਾ ਪੱਖ ਵੀ ਸਾਹਮਣੇ ਆਇਆ।
ਉਹ ਹੈ ਕਿ 2007 ਤੋਂ 17 ਤੱਕ ਦੇ ਮੰਤਰੀ ਸਾਹਿਬਾਨ, ਜਿਹੜੀ 2015 ਦੇ ਵਿੱਚ ਕੋਰ ਕਮੇਟੀ ਸੀ ਉਹਦੇ ਸਾਰੇ ਮੈਂਬਰ ਤੇ ਜਿਹੜੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਸੀ ਉਹਦੇ ਸਾਰੇ ਮੈਂਬਰ ਹਾਜ਼ਰ ਹੋਣ। ਇਸ ਕਰਕੇ ਸਾਰੇ ਮੈਂਬਰ ਸਮਰਪਣ ਭਾਵਨਾ ਦੇ ਨਾਲ ਜਿਸ ਤਰ੍ਹਾਂ ਹੁਕਮ ਹੋਇਆ ਅਸੀਂ ਹਾਜ਼ਰ ਹੋਵਾਂਗੇ।
ਕਾਬਲੇ ਗੌਰ ਹੈ ਕਿ 30 ਅਗਸਤ ਨੂੰ ਸ਼੍ਰੀ akal takht sahib ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ ਤੇ ਹੁਣ ਸਭ ਦੀਆਂ ਨਜ਼ਰਾਂ 2 ਦਸੰਬਰ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਪੰਜ ਸਿੰਘ ਸਾਹਿਬਾਨਾਂ ਵੱਲੋਂ ਅੱਗੇ ਦਾ ਕੀ ਫੈਸਲਾ ਲਿਆ ਜਾਂਦਾ ਹੈ।
ਖੈਰ, ਜਦੋਂ ਫੈਸਲੇ ਦਾ ਇੰਤਜ਼ਾਰ ਹੋਵੇ ਤੇ ਕਰੀਬ 3 ਮਹੀਨਿਆਂ ਬਾਅਦ ਇਕੱਤਰਤਾ ਸੱਦਣ ਦਾ ਆਦੇਸ਼ ਦੇ ਦਿੱਤਾ ਜਾਵੇ ਜਾਂ ਐਲਾਨ ਕਰ ਦਿੱਤਾ ਜਾਵੇ ਜਥੇਦਾਰ ਸਾਹਿਬ ਦੇ ਵੱਲੋਂ, ਫਿਰ ਫਰਕ ਤਾਂ ਪੈਂਦਾ ਹੈ ਉਹਨਾਂ ਨੂੰ ਜੋ ਇੰਤਜ਼ਾਰ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਸਣੇ ਉਸ ਸਮੇਂ ਦੇ ਜਿਹੜੇ ਅਹੁਦੇਦਾਰ ਸੀ ਉਹਨਾਂ ਦੇ ਉੱਤੇ ਫੈਸਲਾ akal takht sahib ਦੇ ਜਥੇਦਾਰ ਦੇ ਵੱਲੋਂ ਸੁਣਾਇਆ ਕੀ ਜਾਂਦਾ ਹੈ। ਅੱਗੇ ਵਧਦੇ ਤੇ ਗੱਲ ਨਵਜੋਤ ਸਿੰਘ ਸਿੱਧੂ ਦੀ। ਕੈਂਸਰ ਦੇ ਇਲਾਜ ਨੂੰ ਲੈ ਕੇ ਦਾਅਵਿਆਂ ਦੇ ਉੱਤੇ ਵਿਵਾਦ ਹੋਇਆ ਤੇ ਉਸ ਵਿਵਾਦ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਆਪਣੀ ਪਤਨੀ ਦੇ ਨਾਲ ਇੱਕ ਵਾਰ ਮੁੜ ਤੋਂ ਮੀਡੀਆ ਦੇ ਸਾਹਮਣੇ ਆਏ। ਸਿੱਧੂ ਨੇ ਕਿਹਾ ਕਿ ਕੈਂਸਰ ਦੇ ਇਲਾਜ ਦੇ ਦੌਰਾਨ ਉਹਨਾਂ ਨੇ ਜੋ ਕੁਝ ਵੀ ਕੀਤਾ ਉਹ ਡਾਕਟਰਸ ਦੀ ਸਲਾਹ ਦੇ ਨਾਲ ਕੀਤਾ। ਉਹਨਾਂ ਦੇ ਨਾਲ ਮਿਲ ਕੇ ਹੀ ਡਾਈਟ ਪਲਾਨ ਬਣਾਇਆ ਗਿਆ ਅਤੇ ਉਹੀ ਡਾਈਟ ਮਿਸਿਸ ਸਿੱਧੂ ਨੂੰ ਦਿੱਤੀ ਗਈ।
मेरे लिए डॉक्टर भगवान का रूप है और प्राथमिकता हमेशा डॉक्टर की रही है। मेरे तो घर में डॉक्टर है भाई, वो तो सुनती ही नहीं है बगैर डॉक्टर के। तो हमने जो कुछ भी किया है वो डॉक्टरों की सलाह के साथ एक सहयोगी प्रक्रिया में किया है।
ਸਿੱਧੂ ਦੇ ਦਾਅਵੇ ਤੋਂ ਬਾਅਦ ਟਾਟਾ ਮੈਮੋਰੀਅਲ ਹਸਪਤਾਲ ਨੂੰ ਇੱਕ ਐਡਵਾਈਜ਼ਰੀ ਜਾਰੀ ਕਰਨੀ ਪਈ, ਜਿਸ ਦੇ ਵਿੱਚ ਕਿਹਾ ਗਿਆ ਕਿ ਗੈਰ ਪ੍ਰਮਾਣਿਤ ਉਪਚਾਰਾਂ ਦੀ ਪਾਲਣਾ ਕਰਕੇ ਇਲਾਜ ਦੇ ਵਿੱਚ ਦੇਰੀ ਨਾ ਕਰੋ। ਇਹਨਾਂ ਦਾਅਵਿਆਂ ਦੇ ਪਿੱਛੇ ਕੋਈ ਠੋਸ ਵਿਗਿਆਨਿਕ ਪ੍ਰਮਾਣ ਨਹੀਂ ਹੈ। ਹਲਦੀ ਤੇ ਨਿੰਮ ਦੇ ਨਾਲ ਕੈਂਸਰ ਠੀਕ ਹੋਣ ਦਾ ਕੋਈ ਕਲੀਨਿਕਲ ਡੇਟਾ ਨਹੀਂ ਹੈ। ਕੈਂਸਰ ਨੂੰ ਸਹੀ ਸਮੇਂ ਤੇ ਡਿਟੈਕਟ ਕੀਤਾ ਜਾਵੇ ਤਾਂ ਇਲਾਜ ਸੰਭਵ ਹੈ। ਸਰਜਰੀ, ਰੇਡੀਏਸ਼ਨ ਥੈਰੇਪੀ ਅਤੇ ਕੀਮੋਥੈਰੇਪੀ ਦੇ ਨਾਲ ਹੀ ਇਲਾਜ ਮੁਮਕਿਨ ਹੁੰਦਾ ਹੈ।
क्लेम करना गलत है कि खाली डाइट से ठीक हो जाता है, तो आप क्लेम ना करें। Diet is very important part of the cancer treatment. जो आयुर्वेदिक डाइट है वो बहुत अच्छे तरीके से हेल्प करती है टू क्योर कैंसर।
ਇਸ ਤੋਂ ਪਹਿਲਾਂ ਸਿੱਧੂ ਨੇ ਕੈਂਸਰ ਦੇ ਇਲਾਜ ਨੂੰ ਲੈ ਕੇ ਮਿਸਿਸ ਸਿੱਧੂ ਦੀ ਡਾਈਟ ਦੇ ਵਿੱਚ ਕੀ ਕੀ ਸ਼ਾਮਿਲ ਹੋਇਆ ਸੀ ਉਸ ਦਾ ਜ਼ਿਕਰ ਕੀਤਾ ਸੀ। ਹਾਲਾਂਕਿ ਇਸ ਦੇ ਨਾਲ ਇੱਕ ਦਾਅਵਾ ਇਹ ਵੀ ਹੈ ਕਿ 4th stage ਦੇ ਉੱਤੇ ਕੈਂਸਰ ਸੀ ਮਿਸਿਸ ਸਿੱਧੂ ਦਾ, ਜੋ ਠੀਕ ਹੋ ਗਿਆ ਔਰ 100% ਬਾਡੀ ਦੇ ਵਿੱਚੋਂ ਖਤਮ ਹੋ ਗਿਆ ਤੇ ਡਾਈਟ ਨੂੰ ਬਹੁਤ ਵੱਡਾ ਇੱਕ ਰੋਲ ਦੱਸਿਆ ਗਿਆ। ਖੈਰ, ਚਾਹੇ ਨਵਜੋਤ ਸਿੰਘ ਸਿੱਧੂ ਦੀਆਂ ਟਿੱਪਣੀਆਂ ਦਾ ਅਸੀਂ ਜ਼ਿਕਰ ਕਰੀਏ ਜਾਂ ਦੂਜੇ ਪਾਸੇ ਡਾਕਟਰਾਂ ਦੇ ਦਾਅਵਿਆਂ ਦਾ, ਦੋਵਾਂ ਦੇ ਵਿੱਚ ਇੱਕ ਚੀਜ਼ ਕਾਮਨ ਹੈ। ਨਾ ਤਾਂ ਸਿੱਧੂ ਕਹਿ ਰਹੇ ਨੇ ਕਿ ਤੁਸੀਂ ਆਪਣੇ ਆਪ ਹੀ ਜਿਹੜੀ ਡਾਈਟ ਚਾਰਟ ਬਣਾ ਕੇ ਉਹ ਉਸ ਨੂੰ ਫੋਲੋ ਕਰਨਾ ਸ਼ੁਰੂ ਕਰ ਦਿਓ, ਤੇ ਨਾ ਹੀ ਡਾਕਟਰ ਇਹ ਕਹਿ ਰਹੇ ਨੇ ਕਿ ਤੁਸੀਂ ਨਿੰਮ ਜਾਂ ਨਿੰਬੂ ਪਾਣੀ ਨਾ ਲਵੋ। ਪੁਆਇੰਟ ਇਹ ਹੈ ਕਿ ਰੱਬ ਨਾ ਕਰੇ ਕਿਸੇ ਨੂੰ ਕੈਂਸਰ ਹੋਵੇ ਜਾਂ ਕਿਸੇ ਦੇ ਘਰ ਦੇ ਵਿੱਚ ਕਿਸੇ ਨੂੰ ਕੈਂਸਰ ਹੋਵੇ, ਜੇਕਰ ਅਜਿਹੀ ਬਿਮਾਰੀ ਦੇ ਨਾਲ ਤੁਸੀਂ ਦੋ ਚਾਰ ਹੋ ਰਹੇ ਹੋ ਤਾਂ ਡਾਕਟਰ ਦੀ ਸਲਾਹ ਦੇ ਨਾਲ ਡਾਈਟ ਚਾਰਟ ਫੋਲੋ ਕਰਕੇ ਜ਼ਰੂਰ ਇਸ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਹੈ। ਪੈਰਲਲ ਤੁਹਾਨੂੰ ਜਿਹੜੇ ਇਲਾਜ ਹੈ ਉਹ ਜ਼ਰੂਰ ਕਰਵਾਉਣਾ ਹੋਏਗਾ। ਖੈਰ, ਜਦੋਂ ਕੈਂਸਰ ਦੀ ਬਿਮਾਰੀ ਨੂੰ ਲੈ ਕੇ ਕੋਈ ਉਮੀਦ ਦੀ ਕਿਰਨ ਨਜ਼ਰ ਆਵੇ ਫਿਰ ਫਰਕ ਤਾਂ ਪੈਂਦਾ ਹੈ। ਲੋਕਾਂ ਦੇ ਜ਼ਿਹਨ 'ਚ ਇਹ ਵੀ ਸਵਾਲ ਹੈ ਕਿ ਜੇ ਡਾਈਟ ਚਾਰਟ ਬਹੁਤ ਸਟ੍ਰਿਕਟਲੀ ਫੋਲੋ ਕਰਕੇ ਮਿਸਿਸ ਸਿੱਧੂ ਬਾਹਰ ਆ ਸਕਦੇ ਨੇ ਤਾਂ ਫਿਰ ਸਾਡੇ ਪਰਿਵਾਰ ਦੇ ਮੈਂਬਰ ਕਿਉਂ ਨਹੀਂ? ਉਮੀਦ ਕਰਦੇ ਹਾਂ ਕਿ ਸਭ ਤੰਦਰੁਸਤ ਹੋਣਗੇ ਇਸ ਪੂਰੇ ਫਾਰਮੂਲੇ ਦੇ ਨਾਲ। ਅੱਗੇ ਵਧਦੇ ਹਾਂ। ਬਲਵੰਤ ਸਿੰਘ ਰਾਜੋਆਣਾ ਦੀ ਮਰਸੀ ਪਟੀਸ਼ਨ, ਦਇਆ ਪਟੀਸ਼ਨ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ।
ਸੁਪਰੀਮ ਕੋਰਟ 'ਚ ਕੇਂਦਰ ਸਰਕਾਰ ਦੇ ਵੱਲੋਂ ਸੋਲੀਸਿਟਰ ਜਨਰਲ ਤੁਸ਼ਾਰ ਮਹਿਤਾ ਪੇਸ਼ ਹੋਏ, ਜਿਨ੍ਹਾਂ ਨੇ ਕਿਹਾ ਕਿ ਮਾਮਲਾ ਸੰਵੇਦਨਸ਼ੀਲ ਹੈ ਅਤੇ ਇਸ ਦੇ ਉੱਤੇ ਫੈਸਲਾ ਲੈਣ ਤੋਂ ਪਹਿਲਾਂ ਕਈ ਏਜੰਸੀਆਂ ਤੋਂ ਐਡਵਾਈਸ ਲੈਣ ਦੀ ਜ਼ਰੂਰਤ ਹੈ। ਨਾਲ ਹੀ ਕੋਈ ਵੀ ਡਿਸੀਜਨ ਲੈਣ ਦੀ ਸਥਿਤੀ ਵੀ ਠੀਕ ਨਹੀਂ। ਕੇਂਦਰ ਸਰਕਾਰ ਨੇ ਕਿਹਾ ਕਿ ਉਹਨਾਂ ਨੂੰ ਫੈਸਲਾ ਲੈਣ ਦੇ ਲਈ ਸਮਾਂ ਚਾਹੀਦਾ ਹੈ, ਜਿਸ ਤੋਂ ਬਾਅਦ ਕੋਰਟ ਨੇ ਮਾਮਲੇ 'ਚ 4 ਹਫ਼ਤੇ ਦੇ ਲਈ ਸੁਣਵਾਈ ਟਾਲ ਦਿੱਤੀ। ਕਾਬਲੇ ਗੌਰ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਇਲਜ਼ਾਮ 'ਚ ਸਾਲ 1996 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਕੋਰਟ ਨੇ ਮੌਤ ਦੀ ਸਜ਼ਾ ਸੁਣਾਈ ਸੀ। ਉਹ ਪਿਛਲੇ 29 ਸਾਲ ਤੋਂ ਜੇਲ੍ਹ ਦੇ ਵਿੱਚ ਹੈ, ਜਿਸ ਤੋਂ ਬਾਅਦ ਹੁਣ ਮਰਸੀ ਪਟੀਸ਼ਨ ਦਾਖਲ ਕੀਤੀ ਗਈ ਹੈ ਅਤੇ ਛੇਤੀ ਫੈਸਲਾ ਲੈਣ ਦੀ ਅਪੀਲ ਕੀਤੀ ਜਾ ਰਹੀ ਹੈ। ਤੇ ਹੁਣ 4 ਹਫ਼ਤਿਆਂ ਬਾਅਦ ਇਸ ਪੂਰੇ ਮਾਮਲੇ 'ਚ ਸੁਣਵਾਈ ਹੋਵੇਗੀ। ਉਧਰ ਖਾਲਿਸਤਾਨੀ ਦਹਿਸ਼ਤਗਰਦ ਨਿੱਜਰ ਕਤਲकांਡ ਦੇ ਵਿੱਚ 4 ਭਾਰਤੀਆਂ ਦੇ ਉੱਤੇ ਕੈਨੇਡਾ ਨੇ ਸਿੱਧਾ ਮੁਕੱਦਮਾ ਚਲਾਉਣ ਵਾਲਾ ਦਾਅ ਖੇਡਿਆ। ਸਿੱਧਾ ਮੁਕੱਦਮਾ ਚਲਾਉਣ ਦਾ ਮਤਲਬ ਇਹ ਹੈ ਕਿ ਮਾਮਲੇ 'ਚ ਮੁੱਢਲੀ ਸੁਣਵਾਈ ਨਹੀਂ ਹੋਵੇਗੀ ਅਤੇ ਮਾਮਲਾ ਸਿੱਧਾ ਟ੍ਰਾਇਲ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਜਾਵੇਗਾ। ਕੈਨੇਡਾ ਨੇ ਸਰੀ ਦੀ ਅਦਾਲਤ ਦੇ ਵਿੱਚ ਚੱਲ ਰਹੀ ਮੁੱਢਲੀ ਸੁਣਵਾਈ ਨੂੰ ਰੋਕ ਦਿੱਤਾ ਅਤੇ ਹੁਣ ਇਹ ਮਾਮਲਾ ਸਿੱਧਾ ਸੁਪਰੀਮ ਕੋਰਟ ਦੇ ਵਿੱਚ ਸੁਣਿਆ ਜਾਵੇਗਾ। ਮਾਮਲੇ 'ਚ ਕੈਨੇਡਾ ਨੇ ਕਰਨ ਬਰਾੜ, ਅਮਨਦੀਪ ਸਿੰਘ, ਕਮਲਪ੍ਰੀਤ ਸਿੰਘ ਅਤੇ ਕਰਨਪ੍ਰੀਤ ਸਿੰਘ ਨੂੰ ਮਈ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਦੇ ਖਿਲਾਫ ਇਹ ਮੁਕੱਦਮਾ ਚੱਲੇਗਾ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਟ੍ਰਾਇਲ ਕਦੋਂ ਸ਼ੁਰੂ ਹੋਣਾ ਹੈ, ਇਸ ਬਾਰੇ ਕੋਈ ਸਪਸ਼ਟ ਜਾਣਕਾਰੀ ਨਹੀਂ ਹੈ। ਕਾਬਲੇ ਗੌਰ ਹੈ ਕਿ 18 ਜੂਨ 2023 ਨੂੰ ਦਹਿਸ਼ਤਗਰਦ ਹਰਦੀਪ ਸਿੰਘ ਨਿੱਜਰ ਦਾ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਧਰ ਜੰਮੂ ਦੇ ਕਟੜਾ ਦੇ ਵਿੱਚ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਜ਼ਬਰਦਸਤ ਝੜਪ ਹੋ ਗਈ ਔਰ ਉਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਪੂਰਾ ਮਾਮਲਾ ਜੁੜਿਆ ਹੋਇਆ ਹੈ ਰੋਪਵੇ ਦੇ ਨਾਲ। ਦਰਅਸਲ ਪ੍ਰਦਰਸ਼ਨਕਾਰੀ ਵੈਸ਼ਨੋ ਦੇਵੀ ਰੋਪਵੇ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਉਹਨਾਂ ਦੇ ਰੋਜ਼ਗਾਰ ਦੇ ਉੱਤੇ ਅਸਰ ਹੋਵੇਗਾ। ਉਹਨਾਂ ਦੇ ਇਸ ਪ੍ਰਦਰਸ਼ਨ ਦੇ ਦੌਰਾਨ ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਵਾਂ ਦੇ ਵਿਚਾਲੇ ਝੜਪ ਹੋ ਗਈ ਅਤੇ ਪ੍ਰਦਰਸ਼ਨਕਾਰੀਆਂ ਨੇ ਉਹਨਾਂ ਦੀ ਗੱਡੀ ਦੇ ਵਿੱਚ ਤੋੜ-ਭੰਨ ਕਰਦੇ ਹੋਏ ਪੱਥਰਬਾਜ਼ੀ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਵਿੱਚ ਕਈ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ। ਹਾਲਾਂਕਿ ਮਾਮਲੇ 'ਚ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਪ੍ਰੋਜੈਕਟ ਨਾਲ ਕਿਸੇ ਦੇ ਰੁਜ਼ਗਾਰ ਨੂੰ ਨੁਕਸਾਨ ਨਹੀਂ ਹੋਵੇਗਾ।
रोजगार का ध्यान पूरी तरह से रखा जा रहा है। डिविजनल कमिश्नर की कमेटी ने लोगों से बाकायदे बातचीत किया है। किसी का कोई कंसर्न होगा, जेन्युइन कंसर्न होगा तो उसको जरूर देखा जाए।
Thank you. ਜ਼ਿਕਰ ਇਹ ਖਾਸ ਹੈ ਕਿ ਪਿਛਲੇ ਹਫ਼ਤੇ ਹੀ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਨੇ ਬਜ਼ੁਰਗ ਅਤੇ ਦਿਵਿਆਂਗ ਤੀਰਥ ਯਾਤਰੀਆਂ ਦੀ ਸਹੂਲਤ ਦੇ ਲਈ ਲੰਬੇ ਸਮੇਂ ਤੋਂ ਰੁਕੇ ਹੋਏ ਰੋਪਵੇ ਪ੍ਰੋਜੈਕਟ ਨੂੰ ਹਰੀ ਝੰਡੀ ਦਿੱਤੀ ਹੈ, ਜਿਸ ਦੀ ਲਾਗਤ ਤਕਰੀਬਨ 250 ਕਰੋੜ ਰੁਪਏ ਹੈ ਅਤੇ ਇਸ ਦੇ ਬਣਨ ਤੋਂ ਬਾਅਦ ਸ਼ਰਧਾਲੂ ਸਿਰਫ 1 ਘੰਟੇ ਦੇ ਵਿੱਚ ਮੰਦਿਰ ਪਹੁੰਚ ਕੇ ਦਰਸ਼ਨ ਕਰ ਸਕਣਗੇ। ਕਾਬਲੇ ਗੌਰ ਹੈ ਕਿ ਇਹਨਾਂ ਲੋਕਾਂ ਦਾ ਇਲਜ਼ਾਮ ਹੈ ਕਿ ਜੇ ਰੋਪਵੇ ਚਾਲੂ ਹੋ ਗਿਆ ਤਾਂ ਫਿਰ ਉਹਨਾਂ ਦਾ ਰੋਜ਼ਗਾਰ ਖਤਮ ਹੋ ਜਾਏਗਾ। ਖੈਰ, ਜਦੋਂ ਤਰੱਕੀਆਂ ਵਾਲੇ ਪਾਸੇ ਕਦਮ ਵਧਾਏ ਜਾਂਦੇ ਨੇ ਤਾਂ ਅਜਿਹੇ ਲੋਕਾਂ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੁੰਦਾ ਹੈ ਜਿਨ੍ਹਾਂ ਦਾ ਰੋਜ਼ਗਾਰ ਉਸ ਤਰੱਕੀ ਵਾਲੇ ਪਾਸੇ ਕਦਮ ਵਧਾਉਣ ਦੇ ਨਾਲ ਪ੍ਰਭਾਵਿਤ ਹੋਵੇਗਾ। ਖੈਰ, ਜਦੋਂ 250 ਕਰੋੜ ਦਾ ਪ੍ਰੋਜੈਕਟ ਹੋਵੇ ਔਰ ਇਹ ਧਾਰਮਿਕ ਤੌਰ ਦੇ ਉੱਤੇ ਵੀ ਮੁੱਦਾ ਜੁੜਿਆ ਹੋਵੇ ਔਰ ਉਸ ਤੇ ਵਿਵਾਦ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਰੋਪਵੇ ਦੇ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਕਿ ਭਾਰਤ ਦੇ ਵਿੱਚ ਪਹਿਲਾ ਰੋਪਵੇ ਕਿੱਥੇ ਬਣਾਇਆ ਗਿਆ ਸੀ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ: ਉੱਤਰਾਖੰਡ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਬਿਹਾਰ ਦੇ ਵਿੱਚ ਜਾਂ ਮੇਘਾਲਿਆ ਦੇ ਵਿੱਚ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਰੋਪਵੇ ਬਣੇ ਹੋਏ ਨੇ। ਜਦੋਂ ਤੁਸੀਂ ਜਾਂਦੇ ਹੋ ਕਿਤੇ ਘੁੰਮਣ ਤਾਂ ਤੁਹਾਨੂੰ ਰੋਪਵੇ ਨਜ਼ਰ ਆਉਂਦਾ ਹੋਵੇਗਾ। ਰੋਪਵੇ ਇੱਕ ਤਾਰ ਦੇ ਉੱਤੇ, ਬਹੁਤ ਸਾਰੇ ਲੋਕਾਂ ਨੂੰ ਬਖੂਬੀ ਪਤਾ ਇਸ ਚੀਜ਼ ਦਾ, ਰੋਪਵੇ ਇੱਕ ਤਾਰ ਦੇ ਉੱਤੇ ਦੋ ਤਿੰਨ ਲੋਕਾਂ ਨੂੰ ਲੈ ਕੇ ਜਾਣ ਦੇ ਲਈ ਇੱਕ ਕੈਬਿਨ ਬਣਾਇਆ ਹੁੰਦਾ ਹੈ, ਜਿਹੜਾ ਪਹਾੜਾਂ ਦੀ ਉੱਚੀ ਉੱਚੀ ਚੋਟੀਆਂ ਤੇ ਤੁਹਾਨੂੰ ਕੁਝ ਹੀ ਸੈਕਿੰਡਸ, ਕੁਝ ਮਿੰਟਾਂ ਦੇ ਵਿੱਚ ਲੈ ਜਾਂਦਾ ਹੈ। ਜੇ ਤੁਸੀਂ ਨੈਣਾ ਦੇਵੀ ਜਾਓ, ਬਹੁਤ ਸਾਰੇ ਪੰਜਾਬ ਦੇ ਲੋਕ ਜਾਂਦੇ ਨੇ ਨੈਣਾ ਦੇਵੀ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ, ਤਾਂ ਉੱਥੇ ਰੋਪਵੇ ਦਾ ਇਸਤੇਮਾਲ ਬਹੁਤ ਸਾਰੇ ਲੋਕਾਂ ਨੇ ਕੀਤਾ ਹੋਵੇਗਾ। ਅੱਛਾ, ਜੇ ਤੁਸੀਂ ਸ਼ਿਮਲਾ ਜਾਓ ਤਾਂ ਸ਼ਿਮਲਾ ਦੇ ਵਿੱਚ ਵੀ ਰੋਪਵੇ ਦਾ ਇਸਤੇਮਾਲ ਬਹੁਤ ਲੋਕਾਂ ਨੇ ਕੀਤਾ ਹੋਵੇਗਾ ਜਦੋਂ ਤੁਸੀਂ ਜਾਖੂ ਟੈਂਪਲ ਜਾਂਦੇ ਹੋ। ਇਸੇ ਤਰ੍ਹਾਂ ਤੁਸੀਂ ਹਰਿਦੁਆਰ, ਰਿਸ਼ੀਕੇਸ਼ ਜਾਓ ਜਾਂ ਹੋਰ ਥਾਵਾਂ ਦੇ ਉੱਤੇ ਵੱਖ-ਵੱਖ ਜਾਓ ਤਾਂ ਰੋਪਵੇ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤੇ ਇਸ ਕਰਕੇ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਪੁੱਛਿਆ। ਸਵਾਲ ਦਾ ਜਵਾਬ ਥੋੜੀ ਦੇਰ ਦੇ ਵਿੱਚ ਪ੍ਰੋਗਰਾਮ ਦੇ ਦੌਰਾਨ ਹੀ ਤੁਹਾਡੇ ਸਾਹਮਣੇ ਰੱਖਾਂਗੇ। ਅਗਲੀ ਖਬਰ ਜੁੜੀ ਹੋਈ ਹੈ ਸੁਮੇਧ ਸਿੰਘ ਸੈਣੀ ਦੇ ਨਾਲ। ਸਾਬਕਾ ਡੀਜੀਪੀ ਸੁਮੇਧ ਸੈਣੀ ਨੂੰ ਹਾਈ ਕੋਰਟ ਤੋਂ ਰਾਹਤ ਮਿਲੀ। ਹਾਈ ਕੋਰਟ ਨੇ ਸਾਬਕਾ ਡੀਜੀਪੀ ਤੇ ਬਲਵੰਤ ਮੁਲਤਾਨੀ ਕੇਸ ਦੇ ਵਿੱਚ ਚਾਰਜ ਫਰੇਮ ਕਰਨ ਤੇ ਰੋਕ ਲਗਾ ਦਿੱਤੀ। ਹਾਲਾਂਕਿ ਕੋਰਟ ਨੇ ਕਿਹਾ ਕਿ ਚਾਰਜ ਫਰੇਮ ਕਰਨ ਤੋਂ ਪਹਿਲਾਂ ਦੀ ਪ੍ਰਕਿਰਿਆ ਜਾਰੀ ਰਹੇਗੀ।
ਬਲਵੰਤ ਜਿਹੜਾ ਮੁਲਤਾਨੀ ਨੇ, ਕੰਪਲੇਨੈਂਟ ਨੇ ਜੀ, ਉਹਨਾਂ ਨੇ ਰਿਪਲਾਈ ਫਾਈਲ ਕੀਤਾ। ਕੋਰਟ ਨੇ ਸਾਨੂੰ ਉਹਦਾ ਕਾਊਂਟਰ ਰਿਪਲਾਈ ਫਾਈਲ ਕਰਨ ਨੂੰ ਕਿਹਾ ਤੇ ਥੱਲੜੀ ਕੋਰਟ ਨੂੰ ਡਾਇਰੈਕਟ ਕੀਤਾ ਕਿ ਜਦ ਤੱਕ ਇਹ ਮੈਟਰ ਹਾਈ ਕੋਰਟ 'ਚ ਪੈਂਡਿੰਗ ਹੈ, ਤਦ ਤੱਕ ਚਾਰजेस ਨਹੀਂ ਫਰੇਮ ਕਰਨੇ।
ਮਾਮਲੇ 'ਚ ਪੰਜਾਬ ਸਰਕਾਰ ਨੇ ਹੁਣ ਤੱਕ ਜਵਾਬ ਦਾਖਲ ਨਹੀਂ ਕੀਤਾ, ਜਿਸ ਦੇ ਉੱਤੇ ਕੋਰਟ ਨੇ ਕਿਹਾ ਕਿ ਅਗਲੀ ਤਰੀਕ ਤੱਕ ਆਪਣਾ ਜਵਾਬ ਦਾਖਲ ਕਰ ਦੇਣ।
ਸਰਕਾਰ ਨੇ ਇੱਕ ਹੋਰ ਡੇਟ ਲਈ ਹੈ ਰਿਪਲਾਈ ਦੇਣ ਲਈ, ਇਸ ਕਰਕੇ ਅਗਲੀ ਡੇਟ ਤੇ ਸਰਕਾਰ ਦਾ ਰਿਪਲਾਈ ਵੀ ਆ ਜਾਊਗਾ। ਜੱਜ ਸਾਹਿਬ ਨੇ ਉਹਨਾਂ ਨੂੰ ਵੀ ਡਾਇਰੈਕਟ ਕੀਤਾ ਕਿ ਆਪਣਾ ਰਿਪਲਾਈ 30 ਤੱਕ ਫਾਈਲ ਕਰੋ।
ਨੈਕਸਟ ਡੇਟ ਕਦੋਂ ਹੈ?
ਨੈਕਸਟ ਡੇਟ ਹੈ ਜੀ 10 ਦਸੰਬਰ।
ਜਾਣਕਾਰੀ ਮੁਤਾਬਕ ਸੁਮੇਧ ਸੈਣੀ ਨੇ ਬਲਵੰਤ ਸਿੰਘ ਮੁਲਤਾਨੀ ਨੂੰ ਇੱਕ ਕੇਸ 'ਚ ਅਰੈਸਟ ਕੀਤਾ ਸੀ, ਜਿਸ ਦੇ ਉੱਤੇ ਪਰਿਵਾਰ ਵਾਲਿਆਂ ਦਾ ਇਲਜ਼ਾਮ ਹੈ ਕਿ ਬਲਵੰਤ ਸਿੰਘ ਦੀ ਪੁਲਿਸ ਟੌਰਚਰ ਦੇ ਦੌਰਾਨ ਮੌਤ ਹੋ ਗਈ। ਮਾਮਲੇ 'ਚ 10 ਦਸੰਬਰ ਨੂੰ ਹੁਣ ਫਾਈਨਲ ਸੁਣਵਾਈ ਹੋਵੇਗੀ। ਹੁਣ ਤੁਹਾਨੂੰ ਖਬਰ ਦਿਖਾਣੇ ਹਾਂ ਗੂਗਲ ਮੈਪ ਦੇ ਨਾਲ ਜੁੜੀ ਹੋਈ। ਯੂਪੀ ਦੇ ਬਰੇਲੀ ਦੇ ਵਿੱਚ ਗੂਗਲ ਮੈਪ 'ਚ ਗੜਬੜੀ ਦੀ ਵਜ੍ਹਾ ਦੇ ਨਾਲ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ। ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਵੀ ਹੋ ਰਹੀਆਂ ਨੇ ਤਸਵੀਰਾਂ, ਪਰ ਇਸ ਸਭ ਦੇ ਵਿਚਾਲੇ ਇਸ ਪੂਰੇ ਮਾਮਲੇ 'ਚ ਪੁਆਇੰਟ ਇਹ ਹੈ ਕਿ ਗੂਗਲ ਮੈਪ ਲਗਾ ਕੇ ਇਸ ਪੁਲ ਦੇ ਉੱਤੇ ਪੂਰੀ ਰਫ਼ਤਾਰ ਦੇ ਨਾਲ ਇਹ ਕਾਰ ਦੇ ਵਿੱਚ ਬੈਠੇ ਨੌਜਵਾਨ ਅੱਗੇ ਵਧ ਰਹੇ ਸਨ। ਫਰੂਖਾਬਾਦ ਦੇ ਤਿੰਨ ਨੌਜਵਾਨ ਸ਼ਨੀਵਾਰ ਦੀ ਰਾਤ ਨੂੰ ਬਦਾਯੂੰ ਦੀ ਦਾਤਾਗੰਜ ਤੋਂ ਫਰੀਦਪੁਰ ਦੇ ਵੱਲ ਜਾ ਰਹੇ ਸਨ। ਰਾਤ ਦੇ ਵਿੱਚ ਹਨੇਰੇ 'ਚ ਫਰੀਦਪੁਰ ਦੇ ਖਲਪੁਰ 'ਚ ਉਹਨਾਂ ਦੀ ਕਾਰ ਰਾਮਗੰਗਾ ਦਰਿਆ ਦੇ ਉੱਤੇ ਬਣ ਰਹੇ ਪੁਲ ਤੋਂ ਨਦੀ ਦੇ ਵਿੱਚ ਹੇਠਾਂ ਡਿੱਗ ਗਈ। ਕਰੀਬ 50 ਫੁੱਟ ਦੀ ਉਚਾਈ ਤੋਂ ਕਾਰ ਨਦੀ ਦੇ ਵਿੱਚ ਡਿੱਗਣ ਦੀ ਵਜ੍ਹਾ ਨਾਲ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
मौके पर जाकर देखा गया तो एक वैगनार कार, जो कि टैक्सी प्रतीत होती है, वह एक निर्माणाधीन पुल जिसका अप्रोच रोड दातागंज बदायूं की तरफ से था, उस पर चढ़ गई थी और ऐसा प्रतीत हो रहा है कि अचानक पुल ख़त्म होने से वह बीच नदी में गिर गई। वहाँ मौके से 3 लोगों के शव निकाले गए, जिनकी मौके पर ही मृत्यु हो जाना प्रतीत हो रहा है।
ਉਧਰ ਮ੍ਰਿਤਕ ਨੌਜਵਾਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਉਸਾਰੀ ਅਧੀਨ ਪੁਲ ਨੂੰ ਸਹੀ ਤਰੀਕੇ ਨਾਲ ਬੰਦ ਕੀਤਾ ਹੁੰਦਾ ਤਾਂ ਇਹ ਹਾਦਸਾ ਨਾ ਹੁੰਦਾ। ਦੱਸਿਆ ਜਾ ਰਿਹਾ ਕਿ ਤਿੰਨ ਦੋਸਤ ਗੂਗਲ ਮੈਪ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲ ਰਹੇ ਸਨ। ਉਸਾਰੀ ਅਧੀਨ ਪੁਲ ਦੇ ਉੱਤੇ ਗੂਗਲ ਮੈਪ ਦੇ ਵਿੱਚ ਰਾਹ ਸਾਫ਼-ਸਾਫ਼ ਦਿਖ ਰਿਹਾ ਸੀ, ਜਦੋਂ ਕਿ ਪੁਲ ਦੇ ਇੱਕ ਪਾਸੇ ਅਪਰੋਚ ਪਥ ਨਹੀਂ ਬਣਿਆ ਸੀ। ਪੁਲਿਸ ਨੇ ਮੌਕੇ ਤੋਂ ਲਾਸ਼ਾਂ ਨੂੰ ਬਰਾਮਦ ਕਰਕੇ ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਪਰ ਜਾਨ ਚਲੀ ਗਈ ਕੁਝ ਨੌਜਵਾਨਾਂ ਦੀ, ਕੁਝ ਲੋਕਾਂ ਦੀ। ਹੁਣ ਪੁਆਇੰਟ ਇਹ ਹੈ ਕਿ ਗਲਤੀ ਕਿਸ ਦੀ? ਵਾਕਈ ਗੂਗਲ ਮੈਪ ਤੱਕ ਇਹ ਗੱਲ ਸੀਮਿਤ ਹੈ, ਕਿਉਂਕਿ ਇਹ ਵੀ ਜਾਣਕਾਰੀ ਆਈ ਕਿ ਅਪਡੇਟ ਸਿਸਟਮ ਦੇ ਉੱਤੇ ਨਹੀਂ ਕੀਤਾ ਗਿਆ ਕਿ ਉਹ ਪੁਲ ਤਾਂ ਬੰਦ ਹੈ। ਪੁਆਇੰਟ ਇਹ ਵੀ ਹੈ ਕਿ ਗੂਗਲ ਮੈਪ ਦੇ ਉੱਤੇ ਹੀ ਪੂਰਾ ਨਜ਼ਲਾ ਝਾੜ ਦਿੱਤਾ ਜਾਵੇ, ਪ੍ਰਸ਼ਾਸਨ ਕਿੱਥੇ ਹੈ ਕਿ ਜੇਕਰ ਕੋਈ ਸੜਕ ਬੰਦ ਹੋ ਗਈ ਜਾਂ ਸੜਕ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਕੋਈ ਪੁਲ ਟੁੱਟ ਗਿਆ, ਤਾਂ ਫਿਰ ਉਸ ਨੂੰ ਰੋਕਿਆ ਜਾਏਗਾ। ਬਿਲਕੁਲ ਬੈਰੀਕੇਡ ਲਗਾ ਕੇ ਉੱਥੇ ਥੈਲੇ ਰੱਖ ਕੇ ਰੋਕ ਦਿੱਤਾ ਜਾਂਦਾ ਹੈ, ਲੋਕ ਉਸ ਰੋਡ ਦੇ ਉੱਤੇ ਨਾ ਜਾਣ। ਕੋਈ ਨਹਿਰ, ਕੋਈ ਦਰਿਆ ਦੇ ਉੱਤੇ ਪੁਲ ਬਣਿਆ ਹੋਵੇ, ਖਸਤਾ ਹਾਲ ਦੇ ਵਿੱਚ ਹੋਵੇ, ਉਹਨੂੰ ਵੀ ਰੋਕਣ ਦੇ ਆਦੇਸ਼ ਆ ਜਾਂਦੇ ਨੇ। ਖੈਰ, ਜਦੋਂ ਬਹੁਤ ਵੱਡੀ ਲਾਪਰਵਾਹੀ ਕੀਤੀ ਜਾਵੇ ਪ੍ਰਸ਼ਾਸਨ ਦੇ ਵੱਲੋਂ, ਕੁੰਭਕਰਨੀ ਨੀਂਦ ਕੋਈ ਪ੍ਰਸ਼ਾਸਨ ਸੋਇਆ ਹੋਵੇ ਲੋਕਾਂ ਦੀ ਜਾਨ ਦੀ ਪਰਵਾਹ ਕੀਤੇ ਬਿਨਾਂ, ਫਿਰ ਫਰਕ ਤਾਂ ਪੈਂਦਾ ਹੈ ਉਸ ਇਲਾਕੇ ਦੇ ਲੋਕਾਂ ਨੂੰ, ਇਸ ਪੂਰੇ ਸਿਸਟਮ ਨੂੰ। ਹੁਣ ਕੀ ਵਾਕਈ ਇਹਨਾਂ ਦੇ ਉੱਤੇ ਪਰਚਾ ਹੋਏਗਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਉੱਤੇ, ਔਰ ਕਿਹੜਾ ਪਰਚਾ ਹੋਏਗਾ? ਕਤਲ ਦਾ ਪਰਚਾ ਹੋਏਗਾ ਕਿ ਨਹੀਂ ਹੋਏਗਾ? ਇਹ ਪਰਿਵਾਰ ਵਾਲੇ ਜ਼ਰੂਰ ਜਾਣਨਾ ਚਾਹੁੰਦੇ ਹੋਣਗੇ। ਉਧਰ ਤਰਨਤਾਰਨ ਦੇ ਵਿੱਚ ਕਬੱਡੀ ਖਿਡਾਰੀ ਦੇ ਕਤਲ ਦੇ ਮਾਮਲੇ ਦੇ ਵਿੱਚ ਨਵਾਂ ਖੁਲਾਸਾ ਹੋਇਆ। ਪੁਲਿਸ ਦੇ ਮੁਤਾਬਿਕ ਮ੍ਰਿਤਕ ਕਬੱਡੀ ਖਿਡਾਰੀ ਸੁਖਵਿੰਦਰ ਸਿੰਘ ਨੋਨੀ ਵਿਦੇਸ਼ ਦੇ ਵਿੱਚ ਬੈਠੇ ਸਤਨਾਮ ਸੱਤਾ ਦਾ ਚਚੇਰਾ ਭਰਾ ਸੀ, ਜੋ ਗੈਂਗਸਟਰ ਦੇ ਕਹਿਣ ਦੇ ਉੱਤੇ ਆਪਣੇ ਸਾਥੀ ਦੇ ਨਾਲ ਦੁਕਾਨ ਦੇ ਉੱਤੇ ਰੰਗਦਾਰੀ ਲੈਣ ਪਹੁੰਚਿਆ ਸੀ, ਪਰ ਦੁਕਾਨ ਦੇ ਬਾਹਰ ਪਹਿਲਾਂ ਤੋਂ ਹੀ ਹਥਿਆਰ ਲਏ ਹਮਲਾਵਰ ਖੜੇ ਸਨ। ਸੀਸੀਟੀਵੀ 'ਚ ਕਬੱਡੀ ਖਿਡਾਰੀ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਦੇ ਪਿੱਛੇ ਬੰਦੂਕ ਲੈ ਕੇ ਹਮਲਾਵਰ ਵੀ ਭੱਜਦੇ ਨਜ਼ਰ ਆਏ, ਜਿਨ੍ਹਾਂ ਨੇ ਗੋਲੀ ਮਾਰ ਕੇ ਸੁਖਵਿੰਦਰ ਸਿੰਘ ਨੋਨੀ ਦਾ ਕਤਲ ਕਰ ਦਿੱਤਾ।
ਇਹਨਾਂ ਨੇ ਦੋ ਤਿੰਨ ਵਾਰੀ ਪੈਸੇ ਮੰਗੇ ਸੀਗੇ ਤਾਂ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀਗੀ ਤੇ ਮੈਂ ਡਰਦੇ ਮਾਰੇ ਪੈਸੇ ਦੇ ਦਿੱਤੇ। ਕੱਲ ਇਹਨਾਂ ਨੇ ਮੇਰੇ ਕੋਲੋਂ ਆ ਕੇ ਫੇਰ ਦੁਬਾਰਾ ਫਿਰੌਤੀ ਦੀ ਮੰਗ ਕੀਤੀ ਤੇ ਮੈਂ ਫਿਰੌਤੀ ਨਹੀਂ ਦਿੱਤੀ ਤੇ ਮੌਕੇ ਦੇ ਉੱਤੇ ਮੇਰਾ ਬ੍ਰਦਰ ਆ ਗਿਆ ਗੁਰਜੰਟ ਸਿੰਘ, ਉਹਨੇ ਆਪਣੇ ਲਾਇਸੈਂਸੀ ਵੈਪਨ ਦੇ ਵਿੱਚੋਂ ਫਾਇਰ ਕੀਤਾ ਤੇ ਇਸ ਦੇ ਗੋਲੀ ਲੱਗ ਗਈ, ਜਿਸ ਨਾਲ ਇਸ ਦੀ ਮੌਤ ਹੋ ਗਈ।
ਮ੍ਰਿਤਕ ਕਬੱਡੀ ਖਿਡਾਰੀ ਤੋਂ ਇੱਕ ਦੇਸੀ ਕੱਟਾ ਵੀ ਬਰਾਮਦ ਹੋਇਆ। ਕਾਬਿਲੇ ਗੌਰ ਹੈ ਕਿ ਸੁਖਵਿੰਦਰ ਨੋਨੀ ਦਾ ਇੱਕ ਮਹੀਨਾ ਪਹਿਲਾਂ ਹੀ ਵਿਆਹ ਹੋਇਆ ਸੀ। ਉਹ ਆਪਣੇ ਮਾਪਿਆਂ ਦਾ ਇਕਲੌਤਾ ਬੇਟਾ ਸੀ। ਤਾਂ।